ਆ ਮੇਰੇ ਤੁਸੀਂ ਬੈਕ ਸਾਈਡ ਵੇਹਣੇ ਪਏ ਹੋ, ਇਹ ਹੈਗਾ ਜੀ ਮੋਹਰੇ ਵਾਲੇ ਦੇ ਗੁਲਾਮੀ ਲੱਡੇ ਸਨ ਵਿਚਾਲੇ ਲੰਗਰ ਲੱਗਾ, ਬਾਬਾ ਬੁੱਢਾ ਜੀ ਦਾ ਮੇਲਾ ਅੱਜ। ਤਾਂ ਇਹ ਸੰਗਤਾਂ ਵੇਖੋ ਤੁਰ ਕੇ ਆਉਂਦੀਆਂ ਪਈਆਂ ਨੇ, ਉਹ ਪਿੱਛੋਂ ਬੱਸ ਵੀ ਆ ਗਈ, ਸੰਗਤਾਂ ਤੁਰ ਕੇ ਆਉਂਦੀਆਂ ਪਈਆਂ ਨੇ। ਤਾਂ ਇਹ ਰੋਡ ਦੀ ਐਡੀ ਸਥਿਤੀ ਮਾੜੀ ਹੈ ਨਾ, ਪਤਾ ਨਹੀਂ ਸਰਕਾਰ ਇੱਧਰ ਖਿਆਲ ਨਹੀਂ ਦਿੰਦੀ ਪਈ ਕਿ ਠੇਕੇਦਾਰ ਨੂੰ ਪੈਸੇ ਨਹੀਂ ਦਿੰਦੇ ਪਏ। ਕਾਰਨ ਕੀ ਆ, ਦੇਖੋ ਸਾਰਾ ਰੋਡ ਟੁੱਟਾ ਪਿਆ ਟੋਟਲ, ਤੇ ਇਹਨੂੰ ਢਾਈ ਤੋਂ ਮੇਰਾ ਖਿਆਲ ਪੌਣੇ ਤਿੰਨ ਸਾਲ ਚੱਲੇ ਨੇ ਇਸ ਰੋਡ ਨੂੰ। ਤੇ ਆਹ ਹਾਲਾਤ ਨੇ ਇਸ ਫਿਰੋਜ਼ਪੁਰ ਰੋਡ ਦੇ, ਫਿਰੋਜ਼ਪੁਰ ਤੋਂ ਸਾਦਕ ਵਾਲਾ ਰੋਡ ਆ ਜੀ। ਆਹ ਦੇਖੋ ਸੰਗਤਾਂ ਤੁਰ ਕੇ ਆਉਂਦੀਆਂ ਪਈਆਂ ਨੇ। ਤਾਂ ਇਹ ਪਿੱਛੇ ਜਦੋਂ ਮਾਘੀ ਦਾ ਮੇਲਾ ਸੀ ਉਦੋਂ ਵੀ ਐਵੇਂ ਟੱਪ ਗਿਆ, ਮਾਘੀ ਦੇ ਮੇਲੇ ਤੇ ਵੀ ਲੋਕ ਐਵੇਂ ਹੀ ਔਖੇ ਹੋ ਕੇ ਗਏ ਨੇ, ਤੇ ਅੱਜ ਵੀ ਉਹ ਹਾਲਾਤ। ਇੱਥੇ ਹੁਣ ਰਾਤ ਨੂੰ ਸੰਗਤਾਂ ਤੁਰ ਕੇ ਆਉਂਦੀਆਂ ਨੇ, ਕੋਈ ਆਦਮੀ ਹੋਰ ਬੱਚੇ, ਤੇ ਰੋਡ ਬਣਿਆ ਹੋਵੇ ਚੰਗਾ ਤੇ ਟਾਈਮ ਨਾਲ ਅਗਲਾ ਤਣ ਪੱਤਣ ਲੱਗਦਾ। ਦੇਖੋ ਤੁਸੀਂ ਇਹ ਲੰਗਰ ਲੱਗੇ ਨੇ, ਮੈਂ ਤੁਹਾਨੂੰ ਅੱਗੇ ਵੀ ਦਿਖਾਵਾਂਗਾ। ਤਾਂ ਇੰਨਾ ਮੰਦਾ ਹਾਲ ਹੈ ਨਾ ਇਸ ਰੋਡ ਦਾ, ਪਤਾ ਨਹੀਂ ਹੁਣ ਇਹ ਠੇਕੇਦਾਰ 'ਚ ਕਸੂਰ ਏ ਕਿ ਸਰਕਾਰ 'ਚ ਕਸੂਰ ਏ। ਕਾਰਨ ਕੀ ਹੈ, ਜੇ ਕੋਈ ਪੁੱਛਦਾ ਤੇ ਕਹਿ ਦਿੰਦੇ ਨੇ ਰੋਡ ਗਾਂਹ ਤੁਰ ਗਿਆ, ਇਹਦਾ ਸਟੇ ਲੈ ਲਿਆ। ਤੁਹਾਨੂੰ ਮੈਂ ਪੁਲੀਆਂ ਵੀ ਵਿਖਾਵਾਂਗਾ ਕੱਲ੍ਹ ਨੂੰ, ਤੁਹਾਨੂੰ ਪੁਲੀਆਂ ਦਿਖਾਵਾਂਗਾ ਜਿਹੜੀਆਂ ਇਹਨਾਂ ਨੇ ਪੁਲੀਆਂ ਬਣਾ ਕੇ ਰੱਖੀਆਂ ਨਾ ਠੇਕੇਦਾਰ ਨੇ। ਪਹਿਲੀ ਗੱਲ ਤਾਂ ਉਹ ਪੁਲ ਜਿਹੜਾ ਇਹਨਾਂ ਨੇ ਬਣਾਇਆ ਸੀ ਮੱਲਾਂ ਵਾਲਾ, ਉਹ ਪੁਲ ਟੁੱਟ ਗਿਆ ਸੀ, ਤਾਂ ਉਹ ਮੱਲਾਂ ਵਾਲੀਆਂ ਨੇ ਧਰਨਾ ਦਿੱਤਾ ਉੱਦਣ, ਉਹਨੇ ਧਰਨਾ ਦਿੱਤਾ ਕਿ ਉਹ ਰੋੜੇ ਵੱਜ ਵੱਜ ਵੱਜਦੇ ਸੀ ਕਈਆਂ ਦੇ, ਕਿਉਂਕਿ ਅਸੀਂ ਦੇਖਿਆ ਉਹ। ਤੇ ਆਹ ਹੁਣ ਤੁਸੀਂ ਇਹ ਹਾਲਾਤ ਵੇਖ ਲਓ, ਮਾਸਾ ਜਿੰਨੀ ਜੂਨ ਹੀ ਸਰਕਾਰ ਨੂੰ ਸਰ। ਫਿਰ ਇੱਕ ਹੋਰ ਇਹ ਆਹ ਰੋਡ ਜਿਹੜਾ, ਇਹ ਰੋਡ ਕਿਹੜੇ ਮਾਰਗ ਨੂੰ ਜੋੜਦਾ? ਫਿਰੋਜ਼ਪੁਰ ਤੋਂ ਲੈ ਕੇ ਸਾਦਕ, ਮੁਕਤਸਰ, ਮਲੋਟ, ਹਬੋਰ ਤੇ ਗੰਗਾਨਗਰ, ਠੀਕ ਹੈ ਜੀ, ਮਲੋਟ, ਡੱਬ ਵਾਲੀ, ਸਰਸਾ ਸਾਰ, ਇਹ ਉਹਨਾਂ ਰੋਡਾਂ ਨੂੰ ਜਾ ਕੇ ਰੋਡ ਜੋੜਦਾ ਹੈ। ਤੇ ਇਹ ਰੋਡ ਨੂੰ ਤਿੰਨ ਸਾਲ ਪੌਣੇ ਤਿੰਨ ਸਾਲ ਹੋ ਗਏ ਨੇ, ਤੇ ਹਾਲ ਦੇਖ ਲਓ, ਕੋਈ ਨਹੀਂ ਪਤਾ ਨਹੀਂ ਸਰਕਾਰ ਠੇਕੇਦਾਰ ਨੂੰ ਪੈਸੇ ਨਹੀਂ ਦਿੰਦੀ ਵੀ ਬਿੱਲ ਨਹੀਂ ਪਾਸ ਕਰਦੀ। ਬਾਕੀ ਬਿਮਾਰੀ ਅਸਲ ਇਹ ਹੁਣ ਥੋੜ੍ਹਾ ਜਿਹਾ ਪਤਾ ਲੱਗਾ ਕਿ ਠੇਕਾ ਆ ਗਿਆ ਤੀਜੀ ਥਾਂ ਤੇ। ਪਹਿਲੋਂ ਜਿਹੜੀ ਮਲਾਈ ਹੈ ਉਹਦਾ ਵੱਡੇ ਠੇਕੇਦਾਰ ਨੇ ਲਾ ਲਈ ਸਾਰੀ, ਤੇ ਜਿਹੜਾ ਮਾੜਾ ਜਾਂ ਕੱਚਾ ਪੱਕਾ ਸੀ ਉਹ ਥੱਲੇ ਵਾਲ ਨੂੰ ਦੇਤਾ, ਤੇ ਜਦੋਂ ਰਹਿ ਗਈ ਲੱਸੀ ਉਹ ਦੇਤੀ ਉਦੋਂ ਥੱਲੇ ਵਾਲਿਆਂ ਨੂੰ। ਇਹ ਹੁਣ ਜਿਹੜੀ ਲੱਸੀ ਏ, ਲੱਸੀ ਦਾ ਤਾਂ ਇਹਨਾਂ ਠੇਕੇਦਾਰਾਂ ਨੂੰ ਪਤਾ, ਪਰ ਪਬਲਿਕ ਦਾ ਕੀ ਕੀ ਕਸੂਰ ਹੈ ਬਈ? ਆ ਜਿਹੜੀ ਤੁਰ ਕੇ ਧੱਕੇ ਖਾਂਦੀ ਫਿਰਦੀ, ਇੱਥੇ ਗੱਡੀਆਂ ਫਸ ਜਾਂਦੀਆਂ ਨੇ, ਬੜਾ ਬੁਰਾ ਹਾਲ ਏ। ਅਸੀਂ ਖੁਦ ਆਪ ਤੇ ਟਰੱਕ ਨਹੀਂ ਲੈ ਕੇ ਆਉਂਦੇ ਪਏ। ਫਰੀਦਕੋਟ ਮਾਲ ਸੀ ਸਾਦਕ ਦਾ, ਤੇ ਅਸੀਂ ਵਾਇਆ ਫਰੀਦਕੋਟ ਹੋ ਕੇ ਆਏ ਹਾਂ। ਫਰੀਦਕੋਟ ਹੋ ਕੇ ਆਉਣ ਦਾ ਸਾਨੂੰ ਸਾਢੇ ਸੱਤ ਸੱਤ ਸੌ ਰੁਪਈਆ ਓਵਰਲੋਡ ਦਾ ਚਲਾਨ ਪਿਆ ਉੱਥੇ ਸਾਨੂੰ ਪਿਆ ਉੱਥੇ, ਤਾਂ ਸਿਰਫ ਨਹੀਂ ਤੇ ਅਸੀਂ ਇੱਥੋਂ ਆਪਦੇ ਬੂਹੇ ਦੇ ਕੋਲ ਲੰਘਣਾ ਸੀ। ਤੇ ਆਹ ਹਾਲ ਨੇ ਇਹ ਸਰਕਾਰ ਦੇ। ਬਾਕੀ ਇਹ ਭਗਵੰਤ ਮਾਨ ਤਾਂ ਹੀ ਬਦਲਾਅ ਲਿਆਵਾਂਗਾ, ਬਦਲਾਅ ਵਾਲੇ ਦਾ ਵੱਟ ਕੱਢ ਦਿੱਤੇ ਸੀ। ਆਹ ਨਹੀਂ ਦਿਸਦੀ ਪਈ ਤੁਹਾਨੂੰ, ਰੋਡ ਨਹੀਂ ਦਿਸਦਾ, ਆਹ ਸੰਗਤਾਂ ਨਹੀਂ ਦਿਸਦੀਆਂ। ਬਾਬਾ ਬੁੱਢਾ ਜੀ ਦਾ ਮੇਲਾ ਹੈ, ਤੇ ਇੱਥੋਂ ਲੱਖਾਂ ਦੇ ਤਾਦਾਦ 'ਚ ਸੰਗਤਾਂ ਲੰਘਦੀਆਂ ਨੇ, ਲੱਖਾਂ ਦੇ ਤਾਦਾਦ 'ਚ। ਮੈਂ ਤੁਹਾਨੂੰ ਗਿਣ ਕੇ ਦੱਸ ਦਿੱਤੇ ਨੇ ਵੀ ਇਹ ਕਿੰਨਿਆਂ ਜਗ੍ਹਾ ਨੂੰ ਜੋੜਦਾ ਗਾਂਹ ਜਾ ਕੇ। ਮੈਂ ਫਿਰ ਤੁਹਾਨੂੰ ਇੱਕ ਵਾਰ ਦੱਸ ਦੇਣਾ, ਫਿਰੋਜ਼ਪੁਰ ਤੋਂ ਲੈ ਕੇ ਸਾਦਕ, ਮੁਕਤਸਰ, ਮਲੋਟ, ਅਵਾਇਆ ਹਬੋਰ ਤੇ ਗੰਗਾ ਨਗਰ, ਮਲੋਟ ਤੋਂ ਡੱਬਵਾਲੀ, ਸਰਸਾ ਹਿਸਾਰ, ਗੰਗਾ ਨਗਰ, ਮਟੀਲੀ, ਉਹਨਾਂ ਰੋਡਾਂ ਨੂੰ ਇਹ ਰੋਡ ਜੋੜਦਾ ਜਾ ਕੇ। ਤੇ ਜਿਹੜੀ ਸਰਕਾਰ ਚੁੱਪ ਕਰਕੇ ਬੈਠੀ ਤੇ ਨਾ ਇੱਥੇ ਗੱਲ ਕੀ, ਇੱਥੇ ਪਹਿਲੋਂ ਹਿੱਸੇ ਪੱਤੀਆਂ ਰੱਖ ਲੈਂਦੇ ਨੇ ਤੇ ਜਦੋਂ ਚੈੱਕ ਆਉਂਦਾ ਉਦੋਂ ਪੇਮੈਂਟ ਆਪਦੀ ਜਿੰਨੇ ਵੀ ਨੇ ਉਦੋਂ ਪਹਿਲੋਂ ਵਿੱਚੋਂ ਲੈ ਜਾਂਦੇ ਨੇ। ਤੂੰ ਕੌਣ ਤੇ ਮੈਂ ਕੌਣ, ਮੁੜ ਕੇ ਪਬਲਿਕ ਧੱਕੇ ਖਾਂਦੀ ਖਾਂਦੀ ਫਿਰ। ਇੱਥੇ ਅੱਗੇ ਮੈਂ ਤੁਹਾਨੂੰ ਇੱਕ ਪੁਲੀ ਵਿਖਾਉਣਾ ਬਣੀ, ਉਹ ਜਿਹੜੀ ਪੁਲੀ ਹੈ ਨਾ, ਪੁਲੀ ਬਣਾਤੀ ਹੈ, ਸਰੀਏ ਛੱਡਤੇ ਨੇ, ਕੋਈ ਉੱਥੇ ਨਿਸ਼ਾਨ ਨਹੀਂ, ਕੋਈ ਕੁਛ ਨਹੀਂ। ਆਹ ਹਾਲਾਤ ਨੇ ਇਸ ਰੋਡ ਦੇ। ਤਾਂ ਮਿਹਰਬਾਨੀ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਭਾਈ ਇਹ ਰੋਡ ਸਾਡਾ ਬਣਾਓ, ਅਸੀਂ ਬੜੇ ਦੁਖੀ ਹਾਂ ਇਸ ਪਾਸਿਓਂ। ਸਭ ਤੋਂ ਪੁਰਾਣਾ ਰੋਡ ਇਹ ਆ, ਇੰਨਾ ਰੋਡ ਫਾਜ਼ਿਲਕਾ ਵਾਲਾ ਨਹੀਂ ਸੀ ਵਗਦਾ ਜਿੰਨਾ ਇਹ ਆਹ ਰੋਡ ਜਾਂਦਾ ਸੀ। ਫਿਰ ਉਦੋਂ ਅੱਗੇ ਆ ਬੀੜ ਪੈਂਦਾ, ਇੱਥੇ ਮਿਲਟਰੀ ਦੇ ਮਿਲਟਰੀ ਆਉਂਦੀ, ਇੱਥੇ ਮਿਲਟਰੀ ਆਪਦੀਆਂ ਸਿਖਲਾਈਆਂ ਕਰਦੀ ਹੈ, ਬੀੜ ਦੇ ਵਿੱਚ ਬਹੁਤ ਕੁਛ। ਤਾਂ ਇਹ ਤੁਸੀਂ ਦੇਖੋ, ਸਰਕਾਰ ਦੇ ਹਾਲਾਤ ਦੇਖ ਲਓ। ਤੇ ਬਾਕੀ ਠੇਕੇਦਾਰ ਨੂੰ ਤਾਂ ਜੂੰ ਨਹੀਂ ਸਰਕਦੀ, ਠੇਕੇਦਾਰ ਦਾ ਆਰਾਮ ਨਾਲ ਮਸਤ ਹੋ ਗਏ ਸੁੱਤਾ। ਆਖਰ ਨੂੰ ਇਹ ਧਰਨਾ ਦੇਣਾ ਪੈਣਾ, ਜਿਵੇਂ ਮੱਲਾਂ ਵਾਲੇ ਰੋਡ ਤੇ ਦਿੱਤਾ ਨਾ ਉਹਨਾਂ ਧਰਨਾ, ਉਵੇਂ ਧਰਨਾ ਦੇਣਾ ਪਏਗਾ ਤੇ ਰੋਡ ਫੇਰ ਚੱਲੇਗਾ। ਤੇ ਮੁੜ ਕੇ ਫੇਰ ਇਹ ਕਹਿਣਗੇ ਵੀ ਲੋਕ ਸਾਡੇ ਨਾਲ ਧੱਕਾ ਕਰਦੇ, ਕਿਸਾਨ ਧੱਕਾ ਨਾ ਕਰਦੇ, ਹੋਰ ਤੁਹਾਡੇ ਨਾਲ ਕੀ ਕਰਨ? ਜੇ ਕਿਸੇ ਦਾ ਮਰ ਜਾਂਦਾ ਉਹ ਵੀ ਧਰਨਾ ਦੇ ਕੇ ਪਰਚਾ ਕਰਾਉਣਾ ਪੈਂਦਾ, ਜੇ ਰੋਡ ਬਣਾਉਣਾ ਉਹਦੇ ਵਾਸਤੇ ਵੀ ਧਰਨਾ ਦੇਣਾ ਪੈਂਦਾ। ਨਾਲੇ ਇਹ ਅਸੀਂ ਪੈਸੇ, ਇਹ ਰੋਡ ਸਾਡਾ ਹੈ, ਸਰਕਾਰ ਦਾ ਨਹੀਂ, ਇਹਨੂੰ ਟੋਲ ਟੈਕਸ ਲੱਗਣਾ ਹੈ, ਇਹਦਾ ਟੋਲ ਅਸੀਂ ਰੁਪਈਏ ਦੇਣੇ ਨੇ ਰੋਡ ਦੇ। ਇਹ ਕੋਈ ਸਰਕਾਰ ਦਾ ਸਾਡੇ ਸਿਰ ਅਹਿਸਾਨ ਨਹੀਂ ਹੈਗਾ। ਜੇ ਕੋਈ ਵੀ ਚੀਜ਼ ਲੰਘਣਾ ਉਹਨੇ ਪੈਸੇ ਦੇ ਕੇ ਲੰਘਣਾ ਹੈ। ਅਜੇ ਜਦੋਂ ਅਸੀਂ ਸੰਦ ਲੈ ਕੇ ਉਹਨੇ ਟੈਕਸ ਅਸੀਂ ਉਦੋਂ ਦੇ ਦਿੰਦੇ ਹਾਂ ਸਾਰਾ, ਤੇ ਅਸੀਂ ਫਿਰ ਰੋਡ ਟੈਕਸ ਫਿਰ ਵੀ ਦੁਬਾਰੀ ਦੇਣਾ, ਪਰ ਫਿਰ ਵੀ ਕੋਈ ਨਿਗਾਹ ਮਾਸਾ ਜਿੰਨਾ ਵੀ। ਤਾਂ ਇਹਨੂੰ ਸ਼ੇਅਰ ਕਰਕੇ ਪਹੁੰਚਾਇਆ ਜੀ।